ਕੀ ਆ ਕੀ ਆ ਇਹ ਵੀਡੀਓ ਹੀ ਆ ਨੌਲੇਜ ਵਾਲੀ, ਦੇਖ ਲਓ ਦੇਖ ਲਓ।
ਜੇਕਰ ਤੁਸੀਂ ਇਹ ਧਿਆਨ ਨਾਲ
ਇਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਹੋ ਜਾਂ ਤੁਹਾਡੇ ਕੋਲ ਕੋਈ ਸਕਿੱਲ ਹੈ, ਤਾਂ ਤੁਸੀਂ ਇਹਨਾਂ ਟੌਪ ਪੰਜ ਕੰਟਰੀਜ਼ ਲਈ ਦੋ ਹਜ਼ਾਰ ਪੱਚੀ ਲਈ work permit ਅਪਲਾਈ ਕਰ ਸਕਦੇ ਹੋ। ਨੰਬਰ ਇੱਕ ਤੇ ਆਉਂਦਾ ਹੈ Australia. Australia work holiday visa. Australia ਦਾ work holiday visa young travellers ਨੂੰ ਆਸਟ੍ਰੇਲੀਆ ਵਿੱਚ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ।
ਇਸ ਵਿੱਚ
ਤੁਸੀਂ ਐਗਰੀਕਲਚਰ, ਟੂਰਿਜ਼ਮ ਅਤੇ ਹਸਪਿਟੈਲਿਟੀ ਵਿੱਚ ਅਪਲਾਈ ਕਰ ਸਕਦੇ ਹੋ। ਇੱਥੇ ਤੁਸੀਂ ਆਰਾਮ ਨਾਲ ਕੰਮ ਕਰ ਸਕਦੇ ਹੋ। ਇਹ ਵੀਜ਼ਾ ਪਹਿਲਾਂ ਤੁਹਾਨੂੰ ਥੋੜੇ ਸਮੇਂ ਲਈ ਮਿਲਦਾ ਹੈ। ਇਹ ਲੇਬਰ ਕਲਾਸ ਲਈ ਖਾਸ ਤੌਰ ਤੇ ਪ੍ਰਸਿੱਧ ਮੰਨਿਆ ਜਾਂਦਾ ਹੈ, ਜਿਸ ਵਿੱਚ ਐਪਲੀਕੈਂਟ ਨੂੰ ਜੌਬ ਸਰਚ ਅਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ।
ਪੁਆਇੰਟ ਹੈ।
ਦੋ ਹਜ਼ਾਰ ਪੱਚੀ ਆਊਟਲੁੱਕ। ਲੇਬਰ ਦੀ ਕਮੀ ਦੇ ਚੱਲਦਿਆਂ ਆਸਟ੍ਰੇਲੀਆ ਨੇ ਇਸ ਵਿੱਚ ਬਹੁਤ ਫਲੈਕਸੀਬਿਲਿਟੀ ਰੱਖੀ ਹੈ।
ਇਸ ਵਿੱਚ
ਕੁਝ ਤਬਦੀਲੀਆਂ ਹੋਈਆਂ ਹਨ, ਜਿਵੇਂ ਉਮਰ ਵਿੱਚ ਵਾਧਾ ਅਤੇ ਹੋਰ ਦੇਸ਼ਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ, ਨਾਲ ਇੰਟਰਨੈਸ਼ਨਲ ਵਰਕਰਸ ਨੂੰ ਇਸ ਵਿੱਚ ਭਰਪੂਰ ਲਾਭ ਮਿਲ ਸਕੇ।
ਜਿਸ ਨਾਲ
ਨੰਬਰ ਦੋ ਤੇ ਆਉਂਦਾ ਹੈ ਐਸਟੋਨੀਆ। ਐਸਟੋਨੀਆ ਦਾ ਇਹ ਡੀ ਵੀਜ਼ਾ ਯੂਰਪ ਵਿੱਚ ਕੰਮ ਕਰਨ ਦੀ ਭਾਲ ਵਾਲੇ ਸਕਿਲਡ ਵਰਕਰਸ ਅਤੇ ਡਿਜੀਟਲ ਨੋਮੈਡਸ ਵੀਜ਼ਾ ਹੈ। ਇਹ ਵੀਜ਼ਾਸ ਡਿਜੀਟਲ ਨੋਮੈਡਸ ਲਈ ਜਾਣਿਆ ਜਾਂਦਾ ਹੈ।
ਐਸਟੋਨੀਆ
ਨੇ ਆਪਣੀ ਟੈਕਨੀਕੀ ਅਤੇ ਈਕੋਸਿਸਟਮ ਨੂੰ ਸਪੋਰਟ ਦੇਣ ਲਈ ਵੀਜ਼ਾ ਪ੍ਰੋਸੈਸ ਨੂੰ ਆਸਾਨ ਬਣਾਇਆ। ਵੀਜ਼ਾ ਆਪਣੇ ਸਿੰਪਲ ਰਿਕੁਆਇਰਮੈਂਟਸ ਦੇ ਲਈ ਆਫਰ ਕਰਦਾ ਹੈ।
ਡੀ ਹੈ।
ਇਸ ਲਈ ਇਹ IT specialist ਅਤੇ ਉਦਮੀਆਂ ਨੂੰ ਆਕਰਸ਼ਕ ਬਣਾਉਂਦਾ ਹੈ। ਐਸਟੋਨੀਆ ਦੋ ਹਜ਼ਾਰ ਪੱਚੀ ਆਊਟਲੁੱਕ ਇਨੋਵੇਸ਼ਨ ਅਤੇ ਇਸ ਦੇ ਲਈ ਫਸਟਲੀ ਈ ਰੈਜ਼ੀਡੈਂਸੀ ਪ੍ਰੋਗਰਾਮ ਲਈ ਕਮਿਟਮੈਂਟ ਕਰਦਾ ਹੈ, ਮਤਲਬ ਕਿ ਡੀ ਵੀਜ਼ਾ ਦੇ ਲਈ ਸਕਿਲਡ ਐਪਲੀਕੈਂਟਸ ਦੇ ਲਈ ਹਮੇਸ਼ਾ ਫੇਵਰ ਕਰਦਾ ਹੈ।
ਐਸਟੋਨੀਆ ਇਸ
ਲਈ ਐਸਟੋਨੀਆ ਜ਼ਿਆਦਾ ਰਿਸਟ੍ਰਿਕਸ਼ਨਸ ਨਹੀਂ ਲਾਉਂਦਾ ਸਕਿਲਡ ਐਪਲੀਕੈਂਟਸ ਤੇ। ਨੰਬਰ ਤਿੰਨ ਤੇ ਆਉਂਦਾ ਹੈ ਜਰਮਨੀ ਦਾ job seeker visa. Germany ageing population ਅਤੇ ਸਕਿਲਡ ਲੇਬਰ ਦੀ ਵਾਧੀ ਲੋੜ ਦੇ ਲਈ ਜੌਬ ਸੀਕਰ ਵੀਜ਼ਾ ਨੂੰ ਆਫਰ ਕਰਦਿਆਂ ਇੱਕ ਵਧੀਆ ਚਾਂਸ ਦਿੰਦਾ।
ਇਹ ਵਰਕ
ਵਰਕਰਸ ਨੂੰ ਤੁਰੰਤ ਜੌਬ ਆਫਰ ਤੋਂ ਬਿਨਾਂ ਜਰਮਨ ਵਿੱਚ ਦਾਖਲ ਹੋਣ ਅਤੇ ਰੁਜ਼ਗਾਰ ਲੱਭਣ ਦੀ ਇਜਾਜ਼ਤ ਦਿੰਦਾ ਹੈ, ਖਾਸ ਤੌਰ ਤੇ health care, engineering, I T department ਵਿੱਚ। ਦੋ ਹਜ਼ਾਰ ਪੱਚੀ ਵਿੱਚ ਜਰਮਨੀ ਤੋਂ ਇਹ ਉਮੀਦਾਂ ਹਨ, ਸਕਿਲਡ ਵਰਕਰਸ ਨੂੰ ਜਰਮਨ ਵਿੱਚ ਦਾਖਲ ਹੋਣ ਦੇ ਲਈ ਆਸਾਨ ਤਰੀਕੇ ਨਾਲ ਜੌਬ ਲੱਭਣ ਅਤੇ ਕੰਮ ਕਰਨ ਦੇ ਲਈ ਇੰਟਰਨੈਸ਼ਨਲ ਵਰਕਰਸ ਨੂੰ ਇਜਾਜ਼ਤ ਦੇਵੇਗਾ।
ਉਹ
ਨੰਬਰ ਚਾਰ ਤੇ ਆਉਂਦਾ ਹੈ ਲਿਥੁਆਨੀਆ। ਲਿਥੁਆਨੀਆ ਦਾ work visa program technology, manufacturing, skill gap ਨੂੰ ਭਰਨ ਦੇ ਲਈ ਤਿਆਰ ਕੀਤਾ ਗਿਆ ਹੈ, ਕਹਿ ਲੋ ਕਿ ਲੋੜਾਂ ਨੂੰ ਪੂਰਾ ਕਰਨ ਦੇ ਲਈ ਹੈ।
ਤੇ ਲੁਜਿੰਗ
ਲਿਥੁਆਨੀਆ ਨੇ ਸਟ੍ਰੇਟ ਫਾਰਵਰਡ ਐਪਲੀਕੇਸ਼ਨ ਪ੍ਰੋਸੈਸ ਨਾਲ ਦੋ ਹਜ਼ਾਰ ਚੌਵੀ ਵਿੱਚ ਬਹੁਤ ਸਾਰੇ ਸਕਿਲਡ ਵਰਕਰਸ ਨੂੰ ਅਟਰੈਕਟ ਕੀਤਾ ਹੈ। ਐਕਸਪੈਕਟਡ ਚੇਂਜਸ ਇਨ ਦੋ ਹਜ਼ਾਰ ਪੱਚੀ।
ਫਾਈਵ
ਲਿਥੁਆਨੀਆ ਨੇ ਦੋ ਹਜ਼ਾਰ ਚੌਵੀ ਦੇ ਅਖੀਰ ਵਿੱਚ ਲੰਮੇ ਸਮੇਂ ਤੱਕ ਰਹਿਣ ਦੇ ਲਈ ਟੈਂਪਰੇਰੀ ਰੈਜ਼ੀਡੈਂਸ ਪਰਮਿਟ ਅਲਾਉ ਵਿੱਚ ਪ੍ਰਾਇਓਰਟੀਜ਼ ਅਜੇ ਵੀ ਟੌਪ ਟੈਲੈਂਟਡ ਦੇ ਲਈ ਹਾਈ ਡਿਮਾਂਡ ਤੇ ਹੈ। ਲਿਥੁਆਨੀਆ ਪ੍ਰੋਫੈਸ਼ਨਲ ਮੈਨੂਫੈਕਚਰਿੰਗ ਸਕਿੱਲ ਰੱਖਣ ਵਾਲਿਆਂ ਦੇ ਲਈ welcome application with manageable visa requirement ਜਾਰੀ ਰੱਖੇਗਾ। ਨੰਬਰ ਪੰਜ ਤੇ ਆਉਂਦਾ ਹੈ New Zealand skilled migrant. Health care, engineering ਅਤੇ IT ਵਰਗੇ sector depends on skilled migrant. ਚੌਵੀ ਵਿੱਚ ਨਿਊਜ਼ੀਲੈਂਡ ਵੱਲੋਂ skilled migrant resident visa offer ਕੀਤੇ ਵਿੱਚ ਰੁਜ਼ਗਾਰ ਯੋਗਤਾਵਾਂ ਅਤੇ ਕੰਮ ਦੇ ਤਜਰਬਿਆਂ ਨੂੰ ਧਿਆਨ ਵਿੱਚ ਰੱਖਦਿਆਂ ਪੁਆਇੰਟ ਬੇਸਡ ਸਿਸਟਮ ਤਿਆਰ ਕਰ ਪੱਚੀ ਲਈ ਨਿਊਜ਼ੀਲੈਂਡ ਸਕਿਲਡ ਮਾਈਗ੍ਰੈਂਟਸ ਦੇ ਲਈ ਡ੍ਰੀਮ ਬਣਿਆ ਹੋਇਆ ਹੈ। ਤੁਸੀਂ ਅਪਲਾਈ ਕਰ ਸਕਦੇ। ਗੱਲ ਕਰ ਲੈਂਦੇ ਹਾਂ top fifteen in demand occupation in twenty twenty-four ਵਿੱਚ Estonia, Lithuania, New Zealand, Australia and Germany ਵਰਗੇ ਦੇਸ਼ਾਂ ਵਿੱਚ ਇਹ ਪ੍ਰੋਫੈਸ਼ਨਸ ਦੀ ਹਾਈ ਡਿਮਾਂਡ ਤੋਂ ਵੱਧ ਮੰਗੇ ਜਾਣ ਵਾਲੇ ਕਿੱਤਿਆਂ ਤੇ ਇੱਕ ਨਜ਼ਰ ਮਾਰ ਲੈਂਦੇ ਹਾਂ। These positions are high demand ਦੋ ਹਜ਼ਾਰ ਪੱਚੀ ਵਿੱਚ ਵੀ ਜਾਰੀ ਰਹਿਣ ਵਾਲੇ ਹਨ। ਤੁਹਾਨੂੰ ਮੇਰੇ ਵੱਲੋਂ ਦਿੱਤੀ ਜਾਣਕਾਰੀ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਅਤੇ ਕਮੈਂਟ ਕਰਕੇ ਜਰੂਰ ਦੱਸਿਓ। ਇਹੋ ਜਿਹੀ ਹੋਰ ਜਾਣਕਾਰੀ ਲੈਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਵੋ।